ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ। ਮੈਂ ਦੀ ਵੈਸੇ ਤਾਂ ਮੈਂ ਮੈਨੂੰ ਉਹ ਬਹੁਤ ਰਿਸਪੈਕਟ ਦਿੰਦੇ ਆ, ਬਹੁਤ ਪਿਆਰ ਦਿੰਦੇ ਆ, ਪਰ ਬਹੁਤ ਦੇਰ ਤੋਂ ਅਸੀਂ ਇੰਤਜ਼ਾਰ ਕਰ ਰਹੇ ਸੀਗੇ ਕਿ ਕਦੇ ਤਾਂ ਸਾਡੇ ਵਾਸਤੇ ਉਹ ਆਪਣੇ ਕੀਮਤੀ ਵਕਤ ਕੱਢਣ। ਸੋ ਅੱਜ ਅਸੀਂ ਬਹੁਤ ਖੁਸ਼ ਹਾਂ ਕਿ ਸਾਡੇ ਕੋਲ ਇਹ ਆਏ ਨੇ। ਸਾਡੇ ਵਾਸਤੇ, ਮੇਰੇ ਵਾਸਤੇ ਤਾਂ ਰਾਦਰ ਉਹ ਇੰਸਪੀਰੇਸ਼ਨ ਹੈ ਕਿ ਜਦੋਂ ਇੱਕ ਵਿਮਨ ਇਸ ਲੈਵਲ ਤੇ ਪਹੁੰਚ ਸਕਦੀ ਹੈ, ਤਾਂ ਬੱਚਿਆਂ ਨੂੰ ਵੀ ਇਹ ਬਹੁਤ ਜ਼ਿਆਦਾ ਇੰਸਪੀਰੇਸ਼ਨ ਹੈ ਕਿ ਲੜਕੀਆਂ ਜੇ ਚਾਹਣ ਤਾਂ ਬਹੁਤ ਕੁਝ ਕਰ ਸਕਦੀਆਂ। ਅੱਜ ਜ਼ਿਆਦਾ ਜ਼ਿਆਦਾ ਲੜਕੀਆਂ ਨੇ ਪ੍ਰੋਗਰਾਮ ਦਿੱਤਾ, ਜਿਸ ਤੋਂ ਇਹ ਵੀ ਸਿੱਧ ਹੁੰਦਾ, ਜਿੱਦਾਂ ਸਰ ਵੀ ਕਹਿ ਰਹੇ ਨੇ, ਵੀ ਲੜਕੀਆਂ ਦਾ ਜਿਹੜਾ ਹੈ ਬਹੁਤ ਜ਼ਿਆਦਾ ਯੋਗਦਾਨ ਹੈ ਅੱਗੇ ਵਧਣ 'ਚ। ਔਰ ਮੈਂ ਆਪਣੇ ਸਾਰੇ ਟੀਮ ਦਾ, ਅਸੀਂ ਜਿਨ੍ਹਾਂ ਨੇ ਵੀ ਸਕਸੈਸਫੁਲ ਪ੍ਰੋਗਰਾਮ ਦੇਣ ਦੇ ਵਿੱਚ ਕੋਸ਼ਿਸ਼ ਕੀਤੀ ਹੈ, ਸਭ ਦੀ ਧੰਨਵਾਦੀ ਹਾਂ। ਪਰ ਬਹੁਤ ਜ਼ਿਆਦਾ ਧੰਨਵਾਦੀ ਹਾਂ ਮੈਂ ਸਰ ਕਟਾਰੀਆ ਸਾਹਿਬ ਦੀ, ਜਿਨ੍ਹਾਂ ਨੇ ਬਹੁਤ ਕੀਮਤੀ ਵਕਤ, ਉਹਨਾਂ ਕੋਲ ਇੰਨਾ ਵਕਤ ਨਹੀਂ ਹੁੰਦਾ, ਪਰ ਸਾਡਾ ਮਾਣ ਵਧਾਉਣ ਵਿੱਚ ਤੁਹਾਡੇ ਬਹੁਤ ਬਹੁਤ ਸਿਰ ਤੁਹਾਡਾ ਧੰਨਵਾਦ ਹੈ। ਔਰ ਮੈਂ ਮੀਨਾ ਮਿੱਤਲ ਜੀ ਦਾ ਤਾਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਬਹੁਤ ਪਿਆਰ ਔਰ ਬਲੇਸਿੰਗਸ ਮੈਂ ਇੱਕ ਮਾਂ ਦੇ ਰੂਪ ਚ ਉਹਨਾਂ ਨੂੰ ਵੀ ਦਿੰਦੀ ਹਾਂ, ਉਹਨਾਂ ਦੀ ਸਕਸੈਸ ਵਾਸਤੇ ਵੀ। ਦੇਖੋ, ਤਾਂ ਮੀਡੀਆ ਵਾਲੇ ਜ਼ਿਆਦਾ ਜਾਣ ਸਕਦੇ ਆ ਕਿ ਵਾਕਈ ਹੀ ਪੇਰੈਂਟਸ ਬਹੁਤ ਖੁਸ਼ ਸੀ ਜਦੋਂ ਕਿ ਉਹਨਾਂ ਦੇ ਬੱਚਿਆਂ ਨੂੰ ਇਦਾਂ ਦਾ ਪਲੇਟਫਾਰਮ ਮਿਲਦਾ ਹੈ ਹੋਰ ਅੱਗੇ ਵਧਣ ਵਾਸਤੇ। ਸੋ ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗੀ ਕਿ ਮੈਮ ਨੇ ਅੱਜ ਅਨਾਉਂਸ ਕੀਤਾ, ਮੈਂ ਬਲਕਿ ਬਹੁਤ ਜ਼ਿਆਦਾ ਮਹਿਸੂਸ ਕਰਦੀ ਸੀ ਧਮੌਲੀ ਵਾਲੇ ਫਾਟਕ ਬਾਰੇ। ਤਿੰਨ ਸਕੂਲਾਂ ਦੇ ਸਾਡੇ ਬੱਚੇ ਇੱਧਰੋਂ ਨਿਕਲਦੇ ਨੇ। ਸਾਡੇ ਸਟਾਫ ਨੂੰ ਜਦੋਂ ਅਸੀਂ ਔਨ ਟਾਈਮ ਆਉਣ ਵਾਸਤੇ ਕਹਿੰਦੇ ਆ, ਉਹ ਅੱਧਾ ਅੱਧਾ ਘੰਟਾ ਉਹਨਾਂ ਨੂੰ ਵੇਟ ਕਰਨੀ ਪੈਂਦੀ ਹੈ, ਤਾਂ ਉਹ ਵੀ ਮਜਬੂਰ ਹੋ ਜਾਂਦੇ ਨੇ। ਸੋ ਜੇ ਇਹੋ ਜੀ ਗੱਲ ਮੈਡਮ ਕਰਦਾ, ਮੈਂ ਬਹੁਤ ਬਹੁਤ ਦਿਲੋਂ ਗਹਿ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਧੰਨਵਾਦੀ ਹੋਊਂਗੀ।
स्कॉलर का प्रोग्राम काफ़ी अच्छा था और इसमें इन्होंने जिस तरह से सिंक्रोनाइजेशन और टीम वर्क, ये सब चीज़ें दिखाई और साथ साथ ये बताया कि महिला सशक्तिकरण जो है, मैडम ने भी बताया, मित्तल मैम ने और जोशी मैम ने, कि लेड मतलब महिलाएं कहीं भी किसी से भी पीछे नहीं हैं और कितने ही ऊंचाई तक जाना पड़े, इनसे इंस्पायरेशन लेके कोई भी कहीं तक पहुंच सकता है। तो स्कॉलर्स जो है वो अपने बच्चों को एकेडमिक में ही नहीं, करिकुलम एक्टिविटीज़ को करिकुलर एक्टिविटीज़, एकेडमिक्स और स्पोर्ट्स, इवन स्पोर्ट्स में स्टेट, नेशनल और इंटरनेशनल लेवल पे जिस मुकाम तक लेकर गए हैं, तो शायद ही कोई स्कूल इस तरीके से करता हो और अपने बच्चों को इतना सपोर्ट करता हो। तो स्कॉलर्स का काफ़ी काफ़ी हाथ है अपने बच्चों को काफ़ी आगे तक ले जाने में।
ਅੱਜ ਮੈਂ ਸਕਾਲਰ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ, ਜੋ ਇੰਨਾ ਸਫਲ ਪ੍ਰੋਗਰਾਮ ਹੋਇਆ ਔਰ ਜੋ ਇਸ ਪ੍ਰੋਗਰਾਮ ਵਿੱਚ ਬੱਚਿਆਂ ਨੂੰ, ਪੇਰੈਂਟਸ ਨੂੰ ਮੈਸੇਜ ਦਿੱਤਾ ਗਿਆ, ਉਹ ਇੱਕ ਅਲੱਗ ਟਾਈਪ ਦਾ ਮੈਸੇਜ ਸੀਗਾ। ਇੱਥੇ ਹਰ ਕਲਚਰ ਨੂੰ ਦਿਖਾਇਆ ਗਿਆ ਤਾਂ ਕਿ ਬੱਚੇ ਸਾਡੇ ਸਾਰੇ ਕਲਚਰ ਨੂੰ ਸਿੱਖਣ। ਬੱਚੇ ਸਾਡੇ ਜਿਹੜੇ ਅੱਜ ਕੱਲ੍ਹ ਜਿਵੇਂ ਕਹਿੰਦੇ ਮੋਬਾਈਲ ਤੇ ਲੱਗ ਕੇ ਕਲਚਰ ਤੋਂ ਦੂਰ ਹੋ ਰਹੇ ਨੇ, ਉਹ ਵੀ ਬੱਚਿਆਂ ਨੂੰ ਦੱਸਿਆ ਗਿਆ ਕਿ ਮੋਬਾਈਲ ਸਾਡੇ ਲਈ ਕਿੰਨਾ ਹਾਨੀਕਾਰਕ ਹੈ। ਪਰ ਮੈਂ ਤੁਹਾਡੇ ਮਾਧਿਅਮ ਇੱਕ ਚੀਜ਼ ਕਹੂੰਗੀ ਕਿ ਅਸੀਂ ਬੱਚਿਆਂ ਨੂੰ ਤਾਂ ਰੋਕਦੇ ਹਾਂ, ਪਰ ਪਹਿਲਾਂ ਸਾਨੂੰ ਪੇਰੈਂਟਸ ਨੂੰ ਵੀ ਕੰਟਰੋਲ ਕਰਨਾ ਪਏਗਾ। ਅਸੀਂ ਇਹ ਕਹਿੰਦੇ ਹਾਂ ਕਿ ਬੱਚੇ ਮੋਬਾਈਲ ਤੇ ਲੱਗੇ ਰਹਿੰਦੇ ਆ, ਸਾਨੂੰ ਥੋੜ੍ਹਾ ਜਿਹਾ ਆਦਤਾਂ ਸੁਧਾਰਨੀਆਂ ਪੈਣਗੀਆਂ ਕਿ ਘਰ ਜਾ ਕੇ ਅਸੀਂ ਮੋਬਾਈਲ ਘੱਟ ਯੂਜ਼ ਕਰੀਏ ਤਾਂ ਕਿ ਬੱਚੇ ਵੀ ਸਾਡੇ ਘੱਟ ਯੂਜ਼ ਕਰਨ, ਕਿਉਂਕਿ ਅੱਗੇ ਆਉਣ ਵਾਲੇ ਟਾਈਮ 'ਚ ਇਹ ਬਹੁਤ ਜ਼ਿਆਦਾ ਹਾਨੀਕਾਰਕ ਹੈ। ਔਰ ਸਕਾਲਰ ਸਕੂਲ ਦੀ ਦਿਨ ਪ੍ਰਤੀ ਦਿਨ ਮੈਂ ਇਹ ਕਹੂੰਗੀ ਵੀ ਪਰਮਾਤਮਾ ਦੀ ਕਿਰਪਾ ਹੋ ਰਹੀ ਹੈ ਔਰ ਸਕਾਲਰ ਸਕੂਲ ਕਰਕੇ ਸਾਡਾ Rajpura ਚਾਹੇ ਸਟੇਟ ਲੈਵਲ ਹੈ, ਚਾਹੇ ਨੈਸ਼ਨਲ ਲੈਵਲ ਹੈ, ਇੰਟਰਨੈਸ਼ਨਲ ਲੈਵਲ ਤੱਕ ਵੀ ਸਾਡੇ ਬੱਚੇ ਗਏ ਨੇ। ਤਾਂ ਮੈਂ ਉਸ ਲਈ ਟੀ ਐਲ ਜੋਸ਼ੀ ਸਾਹਿਬ ਔਰ ਮੈਡਮ ਸੁਦੇਸ਼ ਜੀ ਨੂੰ ਔਰ ਇਹਨਾਂ ਦੀ ਪੂਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਕਿ ਜੋ ਇਹ ਪੂਰੀ ਲਗਨ ਨਾਲ ਬੱਚਿਆਂ ਨੂੰ ਇੱਕ ਅੱਛਾ ਪਲੇਟਫਾਰਮ ਦੇ ਰਹੇ ਨੇ ਤਾਂ ਕਿ ਬੱਚੇ ਆਪਣਾ ਸੋਹਣਾ ਭਵਿੱਖ ਚੁਣ ਸਕਣ। ਇਹ ਮੇਰਾ ਪਰਿਵਾਰ ਹੈ। ਮੈਂ ਨਹੀਂ ਜ਼ਬਰਦਸਤੀ ਨਹੀਂ, ਮੈਂ ਆਪਣੇ ਪਰਿਵਾਰ ਮੈਂ ਜਾਣਾ ਸੀ, ਪਰ ਮੈਨੂੰ ਇਹਨਾਂ ਨੇ ਇੱਕ ਗੱਲ ਕਹੀ ਕਿ ਦੇਖ ਲਓ, ਆਪਣਾ ਪਰਿਵਾਰ ਚੋਂ ਜਾਣਾ ਹੈ, ਤਾਂ ਮੇਰਾ ਪਰਿਵਾਰ ਹੈ, ਮੈਂ ਨਹੀਂ ਜਾ ਸਕਦੀ ਸੀ ਔਰ ਮੈਂ ਆਪਣੇ ਪਰਿਵਾਰ ਦੀਆਂ ਖੁਸ਼ੀਆਂ ਦਾ ਅੱਜ ਹਿੱਸਾ ਬਣਨ ਆਈ ਹਾਂ। ਕਾਫੀ ਕੁਝ ਆ ਰਿਹਾ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜਦੋਂ ਸ਼ੁਰੂ ਹੋ ਜਾਊਗਾ ਆਪਾਂ ਉਦੋਂ ਦੱਸਾਂਗੇ। ਇੱਕ ਹੁਣ ਸਭ ਤੋਂ ਬ- ਸਾਡਾ ਮੇਰਾ ਇੱਕ ਚ- ਜਿਹੜਾ ਮੈਂ ਮੇਨ ਮੇਰਾ ਲੱਗੀ ਹੋਈ ਹਾਂ ਮੈਂ ਜਿਸ ਕੰਮ ਲਈ ਲਾਉਣ ਲਈ, ਉਹ ਜਿਹੜੀ ਧਮੋਲੀ ਫਾਟਕ ਤੇ ਸਾਰੇ ਬੱਚਿਆਂ ਨੂੰ ਦਿੱਕਤ ਆਉਂਦੀ ਹੈ, ਉਹਦਾ ਅੰਡਰਪਾਸ ਦੀ ਨੱਬੇ ਪਰਸੈਂਟ ਅਪਰੂਵਲ ਹੋ ਚੁੱਕੀ ਹੈ, ਥੋੜਾ ਬਹੁਤਾ ਰਹਿ ਗਿਆ, ਉਹ ਵੀ ਅਪਰੂਵਲ ਜਲਦੀ ਲੈ ਕੇ ਨਹੀਂ ਸਾਰੇ Rajpura ਦੇ ਬੱਚਿਆਂ ਨੂੰ ਈਜ਼ੀ ਹੋ ਜਾਊਗਾ, ਕਿਉਂਕਿ ਮੇਰੇ ਕੋਲ ਨਾ ਬਹੁਤ ਸਾਰੇ ਬੱਚੇ ਆਉਂਦੇ ਸੀ, ਪੇਰੈਂਟਸ ਤਾਂ ਆਉਂਦੇ ਹੀ ਆਉਂਦੇ ਸੀ ਕਿ ਮੈਡਮ ਸਾਡੇ ਲਈ ਕੁਝ ਕਰ ਦਿਓ, ਅਸੀਂ ਬੜੇ ਪਰੇਸ਼ਾਨ ਆ। ਤਾਂ ਉਦੋਂ ਮੈਂ ਸੋਚਦੀ ਸੀ ਕਿ ਵਾਕਈ ਜੇ ਮੈਨੂੰ ਵੀ ਇੰਨਾ ਚਿਰ ਵੇਟ ਕਰਨਾ ਪਵੇ ਤਾਂ ਕਿੰਨਾ ਮੁਸ਼ਕਿਲ ਹੈ। ਤਾਂ ਮੈਂ thanks ਕਰੂੰਗੀ ਸੈਂਟਰ ਮਿਨਿਸਟਰ ਦਾ ਕਿ ਜਿਨ੍ਹਾਂ ਨੇ ਮੇਰੀ ਇਸ ਪ੍ਰੋਬਲਮ ਨੂੰ ਸਮਝਿਆ ਔਰ ਉਹਨਾਂ ਨੇ ਅਪਰੂਵਲ ਦਿੱਤੀ ਹੈ।
ਦੇਸ਼ ਭਰ ਦੀਆਂ ਖਬਰਾਂ ਦਾ ਡੇਲੀ ਡੋਜ਼, DD Bharat.